ਹਾਂ।
ਕੈਮਰਾ ਔਨ ਕਰ, ਇੱਥੇ ਬੱਸ ਆਉਂਦੀ, ਬੱਸ ਕਟਾਓ ਇਹਨੂੰ, ਬੱਸ ਡੱਕ। ਇੱਧਰ ਆ ਮੇਰਾ ਵੀਰ, ਇੱਧਰ ਆ ਜਾ। ਮੈਂ ਹਾਈ ਕੋਰਟ ਆ ਵੀਡੀਓ ਬਣਾ, ਹਾਈ ਕੋਰਟ ਫੜਨੀ ਆ। ਆ ਜਾ, ਗੱਡੀਆਂ ਡੱਕ, ਬੱਸ ਡੱਕ। ਬੱਸਾਂ ਤੇ ਕਾਨੂੰਨੀ ਆ, ਬੱਸਾਂ ਦੇ ਪੇਪਰ ਨਹੀਂ ਹੈਗੇ। ਮੈਂ ਕਿਹਾ ਵੀਡੀਓ ਚੱਲਣੀ, ਮੈਂ ਹਾਈ ਕੋਰਟ ਭੇਜਣੀ ਵਕੀਲ ਨੂੰ। ਬੱਸਾਂ ਵੇਖੋ ਸਰ, ਗਰੀਬ ਜਨਤਾ ਨੂੰ ਤੰਗ ਪਰੇਸ਼ਾਨ ਕਰਦੇ ਆ, ਜਿਹੜੇ ਕਿ ਇਹਨਾਂ ਦੇ ਆਪਣੇ ਵਹੀਕਲਾਂ ਦਾ ਕੋਈ ਮਤਲਬ ਇਹਨਾਂ ਕੋਲ ਕਾਗਜ਼ ਨਹੀਂ ਹੈਗਾ। ਉਸ ਤੋਂ ਗਾੜੀ ਜਿੰਨੀ ਅੰਮ੍ਰਿਤਸਰ ਦੇ ਵਿੱਚ ਰੈਂਪ, ਜਿੰਨੀ ਇਹ ਮਤਲਬ ਬੱਸ ਚੱਲ ਰਹੀ ਆ, ਸਾਰੀ ਹੀ ਬੱਸ ਗੈਰ ਕਾਨੂੰਨੀ ਚਲਾ ਰਹੇ। ਇਹ ਮੁਲਾਜ਼ਮ ਪੈਸੇ ਲੈ ਕੇ ਚਲਾ ਰਹੇ ਆ। ਜੇ ਅਸੀਂ ਕਹਿੰਦੇ ਕਿ ਇਹਨਾਂ ਦੇ ਕਾਗਜ਼ ਚੈੱਕ ਕਰੋ, ਉਦੋਂ ਇਹ ਗੁੰਡਾਗਰਦੀ ਕਰਦੇ ਆਮ ਜਨਤਾ ਨਾਲ। ਉੱਥੇ ਇਹਨਾਂ ਦੇ ਕਾਗਜ਼ ਚੈੱਕ ਕਰਨ ਦੀ ਹਿੰਮਤ ਨਹੀਂ ਪੈਂਦੀ। ਪਰ ਅਸੀਂ ਇਹਨਾਂ ਨੂੰ ਕਹਾਂਗੇ ਕਿ ਬੱਸ ਵਾਲਿਆਂ ਦੇ ਵੀ ਕਾਗਜ਼ ਚੈੱਕ ਕਰੋ ਔਰ ਸਾਰਿਆਂ ਦੇ ਕਰੋ ਔਰ ਕਾਗਜ਼ ਹੀ ਚੈੱਕ ਕਰਾਵਾਂਗੇ। ਮੈਂ ਚਲਾਨ ਦਿਓ ਤੇ ਚਲਾਨ
ਪ੍ਰਧਾਨ ਜੀ,
ਕਰਾਂ ਓਏ ਤੇਰੇ ਨੂੰ ਲਾਈਵ ਚੱਲਣ ਦਿਓ ਦੇ
ਸਾਈਡ ਦੇ ਉੱਤੇ ਕਿਉਂ ਲੈ ਕੇ ਜਾ ਰਹੇ ਹੋ?
ਇੱਕ ਮਿੰਟ, ਤੁਸੀਂ ਇੰਚਾਰਜ, ਇੱਧਰ ਹੋ ਜਾ। ਤੁਸੀਂ ਇੰਚਾਰਜ ਹੋ,
ਉਹ ਬੰਦੇ ਤੁਹਾਡਾ ਗਲਤ ਬੋਲਿਆ।
ਹੈਲੋ ਪ੍ਰਧਾਨ ਜੀ,
ਆ
ਤੁਸੀਂ ਇੰਚਾਰਜ ਹੋ, ਤੁਸੀਂ ਗੱਲ ਕੀਤੀ ਮੇਰੇ ਨਾਲ।
ਇਹਨਾਂ ਨੇ ਕੱਟਿਆ ਜਨਾਬ।
ਅੱਛਾ, ਇੱਕ ਪੰਜਾਬ ਦੇ ਪ੍ਰਧਾਨ ਨੂੰ ਤੁਸੀਂ ਕਹਿੰਦੇ ਇੱਥੇ ਆਣ ਕੇ ਗੱਲ ਕਰ ਲਾ ਕਿ ਮੈਂ ਵਿਹਲਾ ਮੈਂ ਆਉਣਾ ਨਹੀਂ, ਫਿਰ ਤੁਸੀਂ ਮੇਰੇ ਬੰਦੇ ਨੂੰ ਤੰਗ ਕਰਦੇ ਹੋ।
ਤੁਸੀਂ ਕਿਹਾ ਆਇਆ, ਆਓ welcome, ਪਾਣੀ ਪਈਏ, ਚਾਹ ਪਈਏ।
ਕੋਈ ਗੱਲ ਨਹੀਂ, ਆਓ ਇੱਧਰ, ਕੁਛ ਨਹੀਂ ਕਰਨਾ, ਆਜੋ। ਬਸ ਆਪਣੇ ਮੁਲਾਜ਼ਮ ਦੇ ਚਾਰ
ਇਹਨਾਂ ਦੀ ਗੱਡੀ ਦਾ ਚੱਕੋ, ਚੈੱਕ ਕਰੋ ਪ੍ਰਧਾਨ ਜੀ। ਇਹਨਾਂ ਦੀ ਗੱਡੀ ਦੇ ਕਾਗਜ਼ ਨਹੀਂ ਪੂਰੇ ਹੈਗੇ, ਉਹ ਸਾਰਾ ਚੈੱਕ ਕਰ ਲਿਆ ਅਸੀਂ, ਚੈੱਕ ਕਰ
ਪ੍ਰਧਾਨ ਜੀ ਬਿਲਕੁਲ ਤੁਹਾਡੀ ਗੱਡੀ ਦੇ ਕਾਗਜ਼ ਹੈਗੇ ਪੂਰੇ?
ਤੇਰੇ ਭਲਮਾਨ ਸੀ ਉਹੀ ਮੇਰੀ ਵੀ ਚਲਾਨ ਹੁਣ ਮੈਂ ਨਹੀਂ ਸੁਣਨੀ, ਸੁਣਨੀ ਨਹੀਂ ਯਾਰ।
ਅਸੀਂ ਸੀਧਾ ਦੇ ਇਧਰੋਂ ਮੇਰੀ ਗੱਲ ਸੁਣੋ, ਇਧਰੋਂ ਤੁਸੀਂ ਮੇਰੀ ਵੀ ਗੱਲ ਸੁਣ ਲਓ ਪਹਿਲਾਂ।
ਮੈਂ ਹੋਵਾਂਗਾ ਤੂੰ ਐਸਾ ਡਿਊਟੀ ਦਾ ਮੁਲਾਜ਼ਮ ਆ, ਤੂੰ ਸਾਡਾ ਨੌਕਰ ਆ, ਨੌਕਰਾਂ ਦੀ ਤਰ੍ਹਾਂ।
ਉਹ ਯਾਰ ਅਸੀਂ ਵੀ ਜ਼ਿਮੀਂਦਾਰ ਹੀ ਆ, ਭਰਾ ਹੀ ਆ ਤੇਰੇ, ਬਗਾਨੇ ਥੋੜੇ। ਚਲੋ ਨੌਕਰੀ ਆ ਤੁਹਾਡਾ, ਮੈਂ ਨੌਕਰੀ ਸਹੀ, ਪਰ ਨੌਕਰੀ ਪਰ ਡਿਊਟੀ ਸਹੀ ਕਰਨ ਦੋ।
ਚਲੋ ਆਓ ਫਿਰ ਡਿਊਟੀ ਕਰੋ ਭਰਾ, ਸਹੀ ਕਰੋ।
ਫਿਰ ਇਹ ਵੀਰ ਬੋਲਿਆ ਕੀ ਪੁੱਛੋ ਪਹਿਲਾਂ। ਤੁਹਾਡੀ ਗੱਡੀ ਦਾ ਕਾਗਜ਼ ਪਹਿਲਾਂ ਸਾਈਡ ਸਫਾਈ ਕਰੋ।
ਤੂੰ ਬ੍ਰਦਰ ਡਿਊਟੀ ਸਹੀ ਕਰ, ਤੂੰ ਡਿਊਟੀ ਸਹੀ
ਉਹ ਆਫ ਹੋ ਗਈ ਸਰ, ਹੁਣ ਤੇ ਜਾ ਰਹੇ ਘਰ ਨੂੰ।
ਨਹੀਂ, ਤੂੰ ਡਿਊਟੀ ਸਹੀ
ਉਹ ਇਹਨਾਂ ਦੀ ਗੱਡੀ ਵੇਖ ਲਓ ਪਹਿਲਾਂ, ਇਹਨਾਂ ਦੀ ਗੱਡੀ ਦੇ ਕਾਗਜ਼ ਵੇਖ ਲਓ।
ਚੈੱਕ ਕਰਨੀ ਅਸੀਂ ਨਹੀਂ
ਸਾਰੇ ਐਕਸਪਾਇਰ ਹੋਈ ਸਾਹਿਬ ਗੱਡੀ ਤੁਹਾਡੀ ਜਦੋਂ ਕਹਿ ਦੋ ਤੁਸੀਂ
ਆਪਣੀ ਗੱਡੀ ਗੱਡੀ ਲਿਆਓ, ਗੱਡੀ ਲਿਆਓ।
ਕਿਹੜੀ? ਮੈਂ ਵਿਖਾ ਦਿੰਦਾ ਕਾਗਜ਼ ਵੇਖਣੇ ਤੁਸੀਂ, ਵਿਖਾ ਦਿੰਦੇ ਆ।
ਇਹ ਚਲਾਨ ਕੱਟ ਤੂੰ, ਉਹ ਯੱਕਾ ਚਲਾਨ ਕੱਟ ਤੂੰ।
ਉਹ ਪ੍ਰਧਾਨ ਜੀ ਬੇਨਤੀ ਤਾਂ ਸੁਣੋ ਪਹਿਲਾਂ, ਇੱਥੇ ਆ ਜਾ, ਇੱਧਰ ਆ ਜਾ ਮੇਰਾ ਵੀਰ।
ਕੋਈ ਇੱਧਰ ਨਹੀਂ ਆਉਣਾ, ਮੈਂ ਲਾਈਵ ਚੱਲਣ ਡਿਆ, ਜਵਾਬ ਦੇ ਲਾਈਵ।
ਚਲਾਓ ਜੀ ਸਦਕੇ, ਮੈਂ ਚਲਾਨ ਹੀ ਕੱਟਿਆ, ਕੋਈ ਪੈਸਾ ਲਿਆ ਸਰ?
ਤੂੰ ਚਲਾਨ ਕੱਟ, ਤੂੰ ਪੈਸੇ 50,000 ਕੋਲ ਲਏ ਆ।
ਤੁਹਾਡਾ ਬੰਦਾ ਸਾਨੂੰ ਗਲਤ ਬੋਲਿਆ ਨਾਕੇ ਉੱਤੇ।
ਗਲਤ ਕੀ ਬੋਲਿਆ? ਗਲਤ ਕੀ ਬੋਲਿਆ ਦੱਸੋ।
ਤੁਹਾਡੀ ਆਪਣੀ ਗੱਡੀ ਦਾ ਕਾਗਜ਼ ਹੈਗੇ?
ਹਾਂਜੀ ਹੈਗੇ ਆ, ਮੈਂ ਵਿਖਾਊਂਗਾ।
ਲਿਆਓ, ਲਿਆਓ
ਵਿਖਾਓ ਫਿਰ।
ਆਹ ਪਹਿਲਾਂ ਲਾਇਸੈਂਸ ਵੇਖ ਲਓ,
ਸਾਰੇ ਕਾਗਜ਼,
ਨਹੀਂ, ਲਾਇਸੈਂਸ ਨਹੀਂ।
ਬਾਕੀ ਕਾਗਜ਼ ਵਿਖਾ ਦਿੰਦਾ।
ਤੁਹਾਨੂੰ ਬੰਦੇ ਨੇ, ਮੇਰੀ ਗੱਲ ਸੁਣੋ, ਜਦੋਂ ਬੰਦੇ ਨੇ ਤੁਹਾਨੂੰ ਕਹਿਤਾ ਸੀ ਨਾ ਵੀ
ਲਿਆਓ, ਲਿਆਓ, ਗੱਡੀ ਦੇ ਕਾਗਜ਼ ਚੈੱਕ ਕਰੋ। ਲਿਆਓ, ਮੈਂ ਦੱਸੋ ਕਿੰਨੇ ਪੈਸੇ
ਪ੍ਰਧਾਨ ਜੀ ਬੇਨਤੀ ਸੁਣ,
ਮੈਂ ਚਾਹੇ ਬੰਦੂ ਤੁਹਾਡਾ
ਛੱਡ ਯਾਰ।
ਪਹਿਲਾਂ ਗੱਲ ਸੁਣ, ਬਿਲਕੁਲ ਕਿਸੇ ਨੇ ਨਹੀਂ ਕਿਹਾ।
ਫਰਜ਼ ਨਹੀਂ ਬਣਦਾ ਚਲਾਨ
ਪਹਿਲਾਂ ਸੁਣ ਤੇ ਲਓ ਗੱਲ
ਤੁਸੀਂ ਮੁਲਾਜ਼ਮ ਚਲਾਨ ਕਾਗਜ਼ ਵਿਖਾਓ।
ਆਵੇ ਆ ਤੁਹਾਨੂੰ ਬਹਿ
ਉਹ ਪਹਿਲਾਂ ਮੇਰੀ ਗੱਲ ਤੇ ਸੁਣ ਲਓ
ਲਿਆਓ, ਦੱਸੋ ਕਿੰਨੇ ਪੈਸੇ ਚਲਾਨ ਕੱਟ ਤੂੰ, ਦੱਸ ਕਿੰਨੇ ਪੈਸੇ ਚਲਾਨ ਹੈ?
ਮੋਟਰ ਤੇ ਸਟicker ਲੱਗਾ। ਉਹ ਸਾਈਡ ਤੇ ਹੋ ਗਏ।
ਯਾਰ, ਮੌਕਾ ਤਾਂ ਦੱਸ ਦਿਓ ਕਿਸੇ ਨੂੰ,
ਲੱਗਾ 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 ਲੱਗਾ।
ਕੋਈ ਮੌਕਾ ਨਹੀਂ, ਬੱਸ ਆਉਣ ਲੱਗੀ, ਬੱਸ ਕੱਟੋ।
ਮੌਕਾ ਤਾਂ ਦਿਓ।
ਮੈਂ ਗਾੜੀ ਕਰਨ ਲੱਗਾ ਗੱਡੀ, ਗੱਡੀ ਕਰੋ ਬੱਸ ਤੇ ਗੱਡੀ।
ਉਹ ਸਰ ਮੇਰੀ ਤਾਂ ਡਿਊਟੀ ਖਤਮ ਹੋ ਗਈ, ਮੇਰੇ ਤੋਂ ਆਹ ਜੋ ਸੱਦਿਆ ਜੇ।
ਆਹ ਤੁਹਾਡੀ ਗੱਡੀ ਦੇ ਕਾਗਜ਼, ਆਹ ਤੁਹਾਡੀ ਗੱਡੀ ਦੇ ਕਾਗਜ਼, ਤੁਹਾਡੀ ਵਾਲੀ ਦੇ ਦਿੱਲੀ ਨੰਬਰ ਦੇ।
ਹਾਂਜੀ, ਕਿਹੜੀ ਗੱਡੀ ਦੇ? ਕਿਹੜੀ?
ਗੱਡੀ ਸਟਾਰਟ ਕਰ, ਜਦੋਂ ਬੱਸ ਆ ਗਈ ਉਹਦੇ ਗਾੜੀ ਖੜਾ ਕਰ
ਉਹ ਭਾਜੀ ਉਹ ਤਾਂ ਮੈਂ ਮੰਗ ਕੇ ਚਲਾਉਣ ਵਾਸਤੇ ਲਈ ਹੈ, ਮੇਰੀ ਆਪਣੀ ਤਾਂ ਹੈ ਨਹੀਂ ਉਹ।
ਚਲਾਉਣ ਤੇ ਰੋਡ ਤੇ, ਰੋਡ ਤੇ
ਹੈਗੇ ਕਾਗਜ਼ ਤੁਹਾਨੂੰ ਕੌਣ ਕੱਟੋ ਚਲਾਨ?
ਲੈ
ਮੈਂ ਵਿਖਾਉਣਾ ਤੁਹਾਨੂੰ ਆਰਸੀ
ਆ ਪ੍ਰਧਾਨ ਜੀ, ਆ ਵੇਖੋ।
ਆ ਲੈ, ਆ ਗੱਡੀ, ਆ ਗੱਡੀ
ਉਹ ਭਾਜੀ ਹੁਣੇ ਵਿਖਾਉਣਾ ਤੁਹਾਨੂੰ।
ਮੰਗ ਕੇ ਗੱਡੀ ਚਲਾ ਨਹੀਂ ਸਕਦੇ ਤੁਸੀਂ,
ਤੁਸੀਂ ਮੇਰੇ ਕੋਲ ਕਾਗਜ਼ ਵੇਖਣੇ, ਵੇਖੋ, ਲਾਇਸੈਂਸ ਵੇਖੋ।
ਕਾਗਜ਼ ਬੱਸ ਆਈ, ਉਹਦੇ ਗਾੜੀ ਖੜਾ ਉਹਦੇ ਕਾਗਜ਼ ਪੁੱਛਣੇ, ਫਿਰ ਦੱਸਦਾ ਮੈਂ ਕੀ ਕਰਨਾ।
ਅਰੇ ਕੋਈ ਕਿੱਦਾਂ ਗੱਡੀ ਕਿਤੋਂ ਚਲਾ ਨਹੀਂ ਸਕਦਾ ਤੂੰ ਬਿਨਾਂ ਕਾਗਜ਼ਾਂ ਤੋਂ।
ਗੱਲ ਨਹੀਂ ਕਰਨੀ।
ਬਿਨਾਂ ਕਾਗਜ਼ ਦੇ ਪ੍ਰਧਾਨ ਜੀ ਗੱਡੀ ਚਲਾ ਹੀ ਨਹੀਂ ਸਕਦੇ।
ਅਫਸਰ ਸੱਦੋ ਆਪਣੇ। ਹੈਲੋ, ਹਾਂਜੀ ਹਾਂਜੀ ਭਾਈ,
ਏਦਾਂ ਕਿੱਦਾਂ ਆਪਾਂ ਕਿਸੇ ਦੀ ਗੱਡੀ ਚਲਾ ਲਾਂਗੇ?
ਹੈਲੋ, ਆਪਣੇ ਤੁਹਾਡੇ ਕਾਗਜ਼ ਨਹੀਂ ਆਏ, ਗੱਲ ਨਹੀਂ ਹੁੰਦੀ।
ਸਰ, ਮੇਰੇ ਸਾਰੇ ਕਾਗਜ਼ ਹੈਗੇ, ਤੁਹਾਨੂੰ ਕੌਣ ਦਾ ਨਹੀਂ ਹੈਗੇ?
ਨਹੀਂ ਹੈਗੇ ਪ੍ਰਧਾਨ।
ਆਹ ਵਿਖਾਓ, ਆਹ ਲਿਆਓ,
ਤਾਂ ਵਿਖਾਊਂਗਾ।
ਆ ਲਿਆਓ।
ਇਹ ਕਾਗਜ਼ ਵੇਖਣ ਦੀ ਗੱਲ ਕਰੀਏ ਤਾਂ ਪਹਿਲਾਂ
ਆਹ ਗੱਡੀ ਦੇ ਕਾਗਜ਼ ਕੱਢੋ, ਆਹ ਗੱਡੀ ਦੇ ਕਾਗਜ਼ ਕੱਢੋ।
ਆ ਆ ਆ ਗੱਡੀ ਇੱਥੇ ਲੱਗੀ।
ਮੇਰੀ ਬੇਨਤੀ ਸੁਣੋ, ਇਹ ਗੱਡੀ ਮੈਂ ਲਈ ਚਲਾਉਣ ਵਾਸਤੇ ਕਿਸੇ ਕੋਲ, ਮੈਂ ਫੇਰ ਵੀ ਤੁਹਾਨੂੰ
ਉਹ ਉਦਾਂ ਰੋਡ ਤੇ ਚਲਾ ਨਹੀਂ ਸਕਦੇ।
ਕਿਉਂ ਲੈ ਲਿਆਓ,
ਕਾਗਜ਼ ਵਿਖਾਊਂਗਾ।
ਇਹ ਪ੍ਰਧਾਨ ਦੀ ਗੱਡੀ ਚਲਾ ਨਹੀਂ ਸਕਦੇ ਬਿਨਾਂ ਕਾਗਜ਼ ਤੋਂ।
ਪੈਸੇ ਦੇਣਾ।
ਸਰ, ਮੈਂ ਤੁਸੀਂ ਉਹ ਮੈਨੇ ਜਾਂਦੇ ਨਹੀਂ।
ਹੈਲੋ, ਹਾਂਜੀ, ਹੈਲੋ। ਅੱਛਾ, ਕਿੱਥੇ ਹੋ ਤੁਸੀਂ ਇਸ ਵੇਲੇ?
ਹਲ ਔਰ ਉਹ ਤਾਂ ਬਾਹਰ ਆਈ, ਉਹ ਪ੍ਰਧਾਨ ਜੀ ਆਂਦੇ ਵੀ ਕਾਗਜ਼, ਮੈਂ ਗੱਡੀ ਦੇ ਕਾਗਜ਼ ਵਿੱਚ ਹੀ ਹੈ ਨਾ,
ਯਾਰ, ਇਹ ਇਦਾਂ ਥੋੜਾ ਹੁੰਦਾ ਜ਼ਬਰਦਸਤੀ ਤੂੰ ਗਾੜੀਆਂ ਤੂੰ ਜਦੋਂ ਤੂੰ ਆਰਸੀ ਧੱਕੇ ਨਾਲ ਫੜੀ ਇਹਨਾਂ ਲਾਇਸੈਂਸ ਤੇ ਗਾੜੀ ਆਂਦਾ ਮੈਨੂੰ ਆਂਦਾ ਗੁੰਡਾਗਰਦੀ, ਫਿਰ ਮੈਂ ਕਹਿਣਾ ਨਹੀਂ ਗੁੰਡਾਗਰਦੀ ਕਰਨ ਦੀ।
ਗੱਡੀ ਦੇ ਕਾਗਜ਼ ਮੈਂ ਵਿੱਚ ਹੀ ਹੈ ਨਾ। ਚਲੋ ਠੀਕ ਆ।
ਨਾ ਨਾ, ਉਹ ਲੱਗੀ ਉਹ ਵੇ।
ਭਾਜੀ, ਉੱਥੇ ਲੈ ਲਓ, ਇੱਥੇ ਵਿਖਾ ਦਿੰਦਾ ਕਾਗਜ਼ ਲਿਆ ਕੇ। ਕੀ ਹੋ ਗਿਆ? ਲਿਆਦਾ ਵਿਖਾ ਕੇ ਤੁਹਾਨੂੰ ਲਿਆਵਾਂ। ਇਹ ਕੀ ਗੱਲ ਹੋਈ?
ਨਾਲ ਚੱਲ।
ਅਸੀਂ ਕਾਗਜ਼ ਬਗੈਰ ਥੋੜ੍ਹੇ ਤੁਰੇ ਹੁੰਦੇ ਆ। ਤੁਸੀਂ ਕਿਹੋ ਜਿਹੀ ਗੱਲਾਂ ਕਰਦੇ? ਮੈਂ ਤੁਹਾਨੂੰ ਕਹਿੰਦਾ ਪਹਿਲਾਂ ਲਾਇਸੈਂਸ ਵੇਖੋ।
ਨਾਲ ਚੱਲ ਜਾਓ, ਨਾਲ ਚੱਲ ਜਾਓ।
ਮੈਂ ਕਹਿੰਦਾ ਅਸੀਂ ਕਾਗਜ਼ ਨਹੀਂ ਪਹਿਲਾਂ ਲਾਇਸੈਂਸ ਵੇਖੋ, ਬਾਕੀ ਕਾਗਜ਼ ਤੁਹਾਨੂੰ ਵਿਖਾ ਦਿੰਦਾ।
ਲਿਆਓ, ਲਿਆ, ਮੈਂ ਚਲਾਨ ਭੁਗਤਦਾ ਯਾਰ, ਤੂੰ ਕਾਗਜ਼ ਵਿਖਾ, ਮੈਂ ਚਲਾਨ ਭੁਗਤਦਾ।
ਇਹ ਕੀ ਗੱਲ ਹੋਈ ਵੀ ਤੁਹਾਨੂੰ ਵਿਖਾਵਾਂ?
ਸਾਰੇ ਮੁਲਾਜ਼ਮ ਲਿਆਓ, ਕਿੱਥੇ ਆ ਦੂਜੇ ਮੁਲਾਜ਼ਮ? ਲਿਆਓ, ਉਹਨਾਂ ਦੇ ਕਾਗਜ਼ ਕਰਾਓ।
ਆਹ ਵੇਖੋ ਜੀ,
ਜਿਹੜਾ ਘੱਟ ਹੈ ਉਹਦਾ ਚਲਾਨ ਕੱਟੋ।
ਆਓ ਡਾਕਟਰ ਸਾਹਿਬ ਆ, ਕਰ ਲਓ ਕਾਗਜ਼ ਪੇਪਰ ਵਿਖਾ।
ਲਿਆਓ, ਲਿਆਓ, ਇੰਸਪੈਕਟਰ ਸਾਹਿਬ ਕੱਢ
ਕਾਗਜ਼ ਖਾਓ, ਕਾਗਜ਼ ਆਪਣੇ।
ਜਿਹੜੇ ਤੁਸੀਂ ਕਹੋਗੇ ਪੇਪਰ ਉਹ ਵਿਖਾਵਾਂ, ਜਿਹੜੇ ਤੁਸੀਂ ਕਹੋਗੇ ਪੇਪਰ ਵਿਖਾਓ,
ਮੈਂ ਚਲਾਨ ਭੁਗਤਦਾ। ਤੁਸੀਂ ਪੇਪਰ ਕੱਢੋ, ਉਹ ਆਪਾਂ ਲੈਣੇ ਆ।
ਜਿਹੜੇ ਤੁਸੀਂ ਕਹੋਗੇ ਉਹ।
ਤੁਸੀਂ ਆਪਣੇ ਮੁਲਾਜ਼ਮ ਕਰੋ, ਅਸੀਂ ਤੁਹਾਨੂੰ ਦਿੰਦੇ ਹਾਂ। ਗੱਲ ਭਾਜੀ ਇਹ ਆ, ਵੇਖੋ ਤੁਸੀਂ ਨਾਕੇ ਤੇ ਖਲੋਤੇ ਹੋ। ਤੁਹਾਨੂੰ ਸਾਡਾ ਕੋਈ ਬੰਦਾ ਕਹਿੰਦਾ ਵੀ ਅਸੀਂ ਜਥੇਬੰਦੀ ਵਾਲੇ ਬੰਦੇ, ਸਾਡੇ ਪ੍ਰਧਾਨ ਨਾਲ ਗੱਲ ਕਰ। ਸਰਕਾਰ ਨੇ ਤੁਹਾਨੂੰ ਸਿੰਮਾਂ ਦਿੱਤੀਆਂ ਹੋਈਆਂ, ਹਰ ਇੱਕ ਨਾਲ ਪਹੁੰਚ ਪਬਲਿਕ ਦੀ ਨਹੀਂ ਗੱਲ ਕਰਨੀ। ਤੁਹਾਡਾ ਫਰਜ਼ ਹੈ ਕਿ ਜਵਾਬ ਦੇਣਾ ਫਰਜ਼ ਹੈ ਕਿ ਸਾਡਾ ਬਦਤਮੀਜ਼ੀ ਕਰਨੀ ਫਰਜ਼ ਹੈ? ਭਾਜੀ, ਮੇਰੀ ਫੋਨ ਤੇ ਹੋਰ ਕਿਤੇ ਗਲਤ ਬੋਲ।
ਲਾਈਵ ਚੱਲ, ਲਾਈਵ ਚੱਲਣ ਦਾ।
ਨਹੀਂ, ਲਾਈਵ ਚੱਲਦਾ, ਲਾਈਵ ਚੱਲਦਾ, ਲਾਈਵ।
ਨਾ ਕਰੋ, ਨਾ ਕਰੋ।
ਨਹੀਂ, ਲਾਈਵ।